ਅੱਜ ਆਪਾਂ ਨੂੰ ਪਤਾ ਰੋਡਾਂ ਤੇ ਕਿਉਂ ਬਹਿਣਾ ਪੈਂਦਾ? ਕਿਉਂਕਿ ਭਾਜੀ, ਜਦੋਂ ਵੀ ਕੋਈ ਗੱਲ ਆਪਾਂ ਕਰਦੇ ਨਾ, ਆਪਾਂ ਸਿੱਧੀ ਸਰਕਾਰਾਂ ਨੂੰ ਵੰਗਾਰ ਕਰੀ ਜਾਂਦੇ ਆ ਤੇ ਆਪਾਂ ਆਪਣੀ ਕਮੀਆਂ ਨਹੀਂ ਵੇਖਦੇ। ਤੇ ਜਦੋਂ ਵੀ ਕੋਈ ਰਾਜ ਦੀ ਰਾਜਨੀਤੀ ਕੀਤੀ ਜਾਂ
ਸੋ ਨਿਹਾਲ।
ਜਦੋਂ ਵੀ ਕੋਈ ਜੰਗ ਹੁੰਦੀ ਹੈ ਨਾ, ਕਦੋਂ ਵੀ ਕੋਈ ਜੰਗ ਹੁੰਦੀ ਆ, ਉਦੋਂ ਆਪਣੇ ਸੈਨਿਕਾਂ ਨੂੰ ਸਮਝਾਇਆ ਜਾਂਦਾ ਆ ਕਿ ਭਾਈ ਤੁਸੀਂ ਇਸ ਤਰ੍ਹਾਂ ਇਹ ਕਰਨਾ ਆ, ਨਹੀਂ ਤੇ ਤੁਹਾਡਾ ਘਾਟਾ ਹੋ ਜਾਣਾ। ਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਉਹ ਨੌਜਵਾਨਾਂ, ਉਹ ਪੰਜਾਬ ਦੀ ਪੀੜ੍ਹੀ ਨੂੰ ਜਿਹੜੀ ਇਸ ਟਾਈਮ ਅੰਨ੍ਹੇ ਹੋ ਕੇ ਆਪਣੇ ਕੇਸ ਕਟਾਈ ਫਿਰਦੀ ਆ, ਹਨਾ, ਆਪਣੀ ਸਿੱਖੀ ਨੂੰ ਤਿਆਗ ਗਈ ਆ। ਮੈਨੂੰ ਇੱਕ ਗੱਲ ਕਹਿਣਾ ਚਾਹੁੰਦਾ, ਅੱਜ ਸਾਨੂੰ ਰੋਡਾਂ 'ਤੇ ਬਹਿਣਾ ਪੈਂਦੇ ਆ, ਭਈਆਂ ਕੋਲੋਂ ਛਿੱਤਰ ਖਾਣੇ ਪੈਂਦੇ ਆ, ਪੁਲਿਸ ਵਾਲਿਆਂ ਦੀ ਗੰਦੀ ਬੋਲੀ ਦਾ ਸ਼ਿਕਾਰ ਹੋਣਾ ਪੈਂਦਾ ਆ, ਠੀਕ ਆ। ਇਹਦਾ ਕਾਰਨ ਇਹ ਆ ਕਿ ਅਸੀਂ ਸਿੱਖੀ ਨਹੀਂ ਸਾਂਭੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਐਂਡ ਵਾਲੇ ਸਮੇਂ 'ਤੇ ਕਿਹਾ ਸੀ ਕਿ ਸ਼ਸਤਰ ਤੇ ਸ਼ਾਸਤਰ ਨਾ ਛੱਡਿਓ ਤੇ ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ। ਤੇ ਅਸੀਂ ਇੰਨੇ ਵੱਡੇ ਲਾਹਨਤੀ ਆ, ਇੰਨੇ ਵੱਡੇ ਲਾਹਨਤੀ ਆ, ਅਸੀਂ ਇਹ ਦੋਵੇਂ ਛੱਡਤੇ। ਭਾਈ ਮੇਰੇ ਹੱਥ 'ਚ ਸ਼ਸਤਰ ਹੈ ਨਾ, ਅਸੀਂ ਲੜਨ ਆਏ, ਸਾਰੇ ਲੜਨ ਆਏ ਆ। ਭਾਈ ਇੱਕ ਵਾਰੀ ਧਿਆਨ ਸਾਰੇ ਵੱਲ ਮਾਰੋ, ਕਿਸੇ ਕੋਲ ਸ਼ਸਤਰ ਨਹੀਂ ਹੈਗਾ। ਤੇ ਲੜਨ ਕਾਹਦਾ ਆਏ ਆ ਫਿਰ? ਜੇ ਇੱਕ ਜੰਗ ਹੀ ਆ, ਇਹ ਲੜਾਈ ਹੈ ਨਾ ਵੀਰ ਜੀ, ਕਿਉਂਕਿ ਪਹਿਲਾਂ ਤੇ ਆਪਾਂ ਬਹਿ ਗਏ ਆ, ਪਹਿਲਾਂ 2 ਸਾਲ ਪਹਿਲਾਂ ਬਹਿ ਕੇ ਆਏ ਆ, ਉਹ ਨਿਮਰਤਾ ਸਹਿਤ ਬੇਨਤੀ ਕਰਕੇ ਆਏ। ਹੁਣ ਤੇ ਲੜਨ ਆਏ ਆ ਤੇ ਸ਼ਸਤਰਾਂ ਤੋਂ ਬਿਨਾਂ ਲੜਾਈ ਕਾਹਦੀ? ਤੇ ਜੇ ਲੜਨ ਹੁਣ ਭਾਜੀ ਇੱਕ ਇੱਥੇ ਸਟੇਜ ਤੋਂ ਗੱਲ ਸੁਣਿਓ ਤੁਸੀਂ, ਜਦੋਂ ਵੀ ਸਟੇਜ ਤੋਂ ਗੱਲ ਹੋਊਗੀ ਨਾ ਤੇ ਸਟੇਜ ਤੇ ਜਿਹੜਾ ਮਰਜ਼ੀ ਹੋਵੇ ਉਹ ਗੱਲ ਕਹੂਗਾ ਕਿ ਸਾਨੂੰ ਘੱਟ ਨਾ ਜਾਣਿਓ, ਅਸੀਂ ਖਾਲਸਾ ਪੰਥ ਆ। ਤੇ ਖਾਲਸਾ ਉਹ ਜਿਹੜਾ ਕੇਸਾਧਾਰੀ, ਜਿਹੜਾ ਜਿਹਨੇ ਸਿਰ ਤੇ ਉੱਤੇ ਸੋਹਣੀ ਦਸਤਾਰ ਸਜਾਈ ਆ, ਖਾਲਸਾ ਉਹ ਜਿਹੜਾ ਸ਼ਸਤਰਧਾਰੀ। ਜੇ ਅਸੀਂ ਖਾਲਸੇ ਨਹੀਂ ਹੋਏ ਤੇ ਅਸੀਂ ਲੜਾਂਗੇ ਕਿੱਦਾਂ? ਠੀਕ ਆ, ਮੈਂ ਇਹ ਬੇਨਤੀ ਕਰਨਾ ਚਾਹੁੰਦਾ ਭਾਈ ਸਿੱਖੀ ਸਾਂਭੋ। ਹੁਣ ਪੁਲਿਸ ਵਾਲਾ ਦਰਬਾਰ ਸਾਹਿਬ ਦੇ ਲਾਗੇ ਨਾ ਮੈਂ ਮੋਟਰਸਾਈਕਲ ਲਾਇਆ ਤੇ ਉੱਧਰੋਂ ਪੁਲਿਸ ਵਾਲਾ ਆਇਆ, ਕਹਿੰਦਾ ਓਏ ਮੈਂ ਤੇਰੇ ਤੇ ਪਰਚਾ ਦਵਾ ਦੇਣਾ, ਮੋਟਰਸਾਈਕਲ ਸਾਈਡ ਤੇ ਕਰ ਲਾ। ਮੈਂ ਕਿਹਾ ਬਾਬਾ ਉਹਨਾਂ ਦੇ ਲੱਗੇ ਆ, ਜਿਹੜੇ ਵੱਡੇ ਵੱਡੇ ਮੰਤਰੀ ਆਉਂਦੇ ਉਹਨਾਂ ਨੂੰ ਤੁਸੀਂ ਸਿੱਧਾ ਦਰਬਾਰ ਸਾਹਿਬ ਦੇ ਲਾਗੇ ਜਾ ਕੇ ਗੱਡੀ ਲਵਾ ਦਿੰਦੇ, ਮੇਰਾ ਮੋਟਰਸਾਈਕਲ ਲਾਗੇ ਤੇ ਪੀੜ ਆਉਂਦੀ ਆ। ਕਹਿੰਦਾ ਬੋਲਦਾ ਕਿੱਦਾਂ? ਮੈਂ ਕਿਹਾ ਜਿੱਦਾਂ ਬੋਲੀਦਾ ਵਾ। ਕਹਿੰਦਾ ਮੇਰੇ ਅੱਗੇ ਕੋਈ ਖਹਿੰਦਾ ਨਹੀਂ ਆ। ਮੈਂ ਕਿਹਾ ਫਿਰ ਮੈਨੂੰ ਨਹੀਂ ਨਾ ਮਿਲਿਆ ਤੂੰ, ਠੀਕ ਆ। ਤੇ ਪੁਲਿਸ ਵਾਲੇ ਨਾ ਅੱਗੋਂ ਕੁੱਤੀ ਜਿਹੀ ਜ਼ੁਬਾਨ ਨਾਲ ਸਾਨੂੰ ਬੋਲਦੇ ਆ, ਉਹ ਸਾਨੂੰ ਡਰਾਉਂਦੇ ਆ। ਤੇ ਮੈਂ ਤੇ ਇਹੀ
ਸਿਸਟਮ ਤੋਂ ਮਾਰੇ ਆ, ਸਿਸਟਮ ਦੇ ਮਾਰੇ।
ਕਾਰਨ ਇਹੀ ਹੈ ਕਿ ਸਿੱਖੀ ਨਹੀਂ ਸਾਂਭੀ ਨਾ ਬਾਬਾ ਜੀ। ਜਦੋਂ ਹੋ ਪਤਾ ਹੋਇਆ, ਆਹ ਵੇਖੋ ਮੈਂ ਹੱਥ ਰੱਖਿਆ ਇੱਥੇ, ਪਤਾ ਆ ਕਿ ਹਾਂ ਜੇ ਸਾਡੇ ਨਾਲ ਵਧੀਕੀ ਕਰਨਗੇ ਇਹੀ ਕੱਢ ਕੇ ਮਾਰਨੀ ਆ। ਕਿਉਂ ਭਾਈ ਅਸੀਂ ਕਿਉਂ ਜ਼ੁਲਮ ਸਹੀਏ? ਅਸੀਂ ਕਿਸੇ ਤੇ ਕਰਦੇ ਨਹੀਂ ਤੇ ਸਹੀਏ ਕਿਉਂ? ਜੇ ਜ਼ੁਲਮ ਕਰਨਾ ਪਾਪ ਆ ਤੇ ਸਹਿਣਾ ਮਹਾ ਪਾਪ ਆ, ਠੀਕ ਆ। ਤੇ ਜੇ ਅਸੀਂ ਬਾਬਾ ਜੀ ਬਾਬਾ ਜੀ ਕਰਕੇ ਗੱਲ ਕਰੀਦੀ ਤੇ ਤੂੰ ਅੱਗੋਂ ਕਵੇਂਗਾ ਹਨਾ, ਗਾਲਾਂ ਕੱਢ ਕੇ ਗੱਲ ਕਰੇਂਗਾ ਹਨਾ, ਤੇ ਅਸੀਂ ਚੁੱਪ ਬੈਠਾਂਗੇ?
ਸਵਾਲ ਜ਼ਰੂਰ ਯੂਥ ਲਈ ਕਰਨਾ ਚਾਹੁੰਦਾ। ਇੱਕ ਮੇਰਾ ਸਵਾਲ ਇਹ ਹੈ, ਅੱਜ ਦਾ ਯੂਥ ਜਿਹੜਾ ਆ, ਅੱਜ ਅਸੀਂ ਆਪਣੀ ਕਿਸਾਨੀ ਨੂੰ ਬਚਾਉਣ ਲਈ ਲੱਗੇ ਹਾਂ, ਖੇਤਾਂ ਨੂੰ ਬਚਾਉਣ ਲਈ, ਅਸੀਂ ਕਹਿੰਦੇ ਸਾਡੇ ਭਵਿੱਖ ਲਈ, ਪਰ ਸਾਡਾ ਭਵਿੱਖ ਤਾਂ ਇੱਥੋਂ ਦੇ ਬਾਹਰ ਜਾ ਰਿਹਾ, ਭੱਜਾ ਜਾ ਰਿਹਾ। ਪੰਜਾਬ 'ਚ ਕਿਉਂ ਨਹੀਂ ਟਿਕਣਾ ਚਾਹੁੰਦਾ ਉਹ, ਕਿਉਂ ਭੱਜਣਾ ਚਾਹੁੰਦਾ ਹੈ? ਕੀ ਕਾਰਨ ਕੀ ਇਹਦੇ?
ਵੇਖੋ, ਇਹਦਾ ਕਾਰਨ ਤੇ ਪੋਲੀਟੀਸ਼ਨ ਹੀ ਆ, ਠੀਕ ਹੈ, ਪਹਿਲੇ ਹੀ ਕਾਰਨ ਇਹਦਾ। ਤੇ ਦੂਜੀ ਗੱਲ, ਮੈਂ ਉਹਨਾਂ ਨੂੰ ਸਿੱਧਾ ਵੰਗਾਰ ਨਹੀਂ ਮੈਂ ਇਹ ਗੱਲ ਨਹੀਂ ਕਹਿ ਸਕਦਾ ਕਿ ਯਾਰ ਉਹ ਗਲਤ ਨੇ। ਭਾਜੀ ਹੁਣ ਮੈਨੂੰ ਮੇਰਾ ਹੱਕ ਨਹੀਂ ਮਿਲੂਗਾ 500 ਰੁਪਏ ਦਿਹਾੜੀ ਇੱਕ ਨਿਯਤ ਕੀਤੀ ਗਈ ਆ। ਮੈਂ ਜਦੋਂ ਜਾਂਦਾ ਤੇ ਅਗਲਾ ਮੈਨੂੰ 400 ਦਊਗਾ, ਤੇ ਮੈਂ ਦੱਸੋ ਕਿੱਦਾਂ ਆਪਣਾ ਪਰਿਵਾਰ ਪਾਲੂੰਗਾ? ਠੀਕ ਹੈ ਜੀ? ਮੈਂ IAS IPS ਦੀ ਪੜ੍ਹਾਈ ਕੀਤੀ ਆ ਤੇ ਮੈਨੂੰ ਇੱਥੇ ਦੁੱਕੀ ਨਹੀਂ ਜਾਣਿਆ ਜਾਂਦਾ ਹੈ ਭਾਰਤ ਦੇ ਵਿੱਚ, ਤੇ ਮੈਂ ਫਿਰ ਇੱਥੇ ਕੀ ਕਰੂੰਗਾ? ਮੈਂ ਬਾਹਰ ਹੀ ਜਾਊਂਗਾ, ਠੀਕ ਆ। ਤੇ ਦੂਜੀ ਗੱਲ ਇਹ ਆ ਕਿ ਅਸਲ 'ਚ ਪੰਗਾ ਇਹੀ ਆ ਕਿ ਆਪਣੇ ਪੰਜਾਬ ਨੂੰ ਸੁਧਾਰਨ ਦੀ ਕੋਸ਼ਿਸ਼ ਆਹੀ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਕਰਪਟਾਈ ਨਾ ਰਵੇ। ਪਰ ਹਾਂ, ਮੈਂ ਇਹ ਗੱਲ ਉਹ ਮੁੰਡਿਆਂ ਦੀ, ਉਹ ਵੀਰਾਂ ਦੀ ਸਿਫਤੀ ਵੀ ਕਰਦਾ, ਬਾਹਰ ਜਾ ਕੇ ਆਪਣੇ ਪੰਜਾਬ ਨੂੰ ਨਹੀਂ ਭੁੱਲੇ। ਤੇ ਯਾਦ ਰੱਖਿਓ, ਜਿਸ ਦਿਨ ਆਏ ਨਾ ਤੇ ਜਹਾਜ਼ ਭਰ ਭਰ ਕੇ ਆਉਣੇ ਜੇ, ਤੇ ਯਾਦ ਰੱਖਿਓ, ਤੁਹਾਡੇ ਜਹਾਜ਼ 'ਚ ਨਹੀਂ, ਉਹਨਾਂ ਨੇ ਆਪਣੇ ਚਲਾ ਕੇ ਆਉਣੇ ਆ।
ਬੋਲੇ ਸੋ ਨਿਹਾਲ।
ਠੀਕ ਆ।